ਦੋਸਤੋ, ਸਤਿ ਸ੍ਰੀ ਅਕਾਲ ਬਾਈ ਜੀ। ਅਸੀਂ ਪਹੁੰਚੇ ਹੋਏ ਹਾਂ ਜੀ ਅੱਜ ਇੱਕ ਅਜਿਹੇ ਪਿੰਡ ਜਿੱਥੇ ਇੱਕ ਮਾਂ ਦੋ ਬੱਚਿਆਂ ਨੂੰ ਤਰਸ ਰਹੀ ਹੈ ਤੇ ਜਿਹੜੇ ਉਹਦੇ ਬੱਚੇ ਆ ਬਾਈ, ਉਹ ਕੈਨੇਡਾ ਜਾ ਚੁੱਕੇ ਆ ਤੇ ਕੈਨੇਡਾ ਜਾ ਕੇ ਉਹ ਆਪਣੀ ਮਾਂ ਨੂੰ ਭੁੱਲ ਚੁੱਕੇ ਆ। ਠੀਕ ਹੈ, ਇਹ ਹੈ ਕੈਨੇਡਾ ਦਾ ਪਿਆਰ। ਜਿਹੜੇ ਬੰਦੇ ਨੇ ਆਪਣੀ ਮਾਂ ਨੂੰ ਛੱਡਿਆ, ਆਪਣੀ ਧਰਤੀ ਨੂੰ ਛੱਡਿਆ, ਆਪਣੇ ਘਰ ਨੂੰ ਛੱਡਿਆ, ਆਪਣੀ ਜ਼ਮੀਨ ਨੂੰ ਛੱਡ ਕੇ ਕੈਨੇਡਾ ਜਾ ਕੇ ਉੱਥੋਂ ਦੇ ਵਸਨੀਕ ਬਣ ਗਏ ਤੇ ਅੱਜ ਤੱਕ ਇਹ ਮਾਂ ਨੂੰ ਉਹਨਾਂ ਨੇ ਫੋਨ ਲਾ ਕੇ ਨਹੀਂ ਪੁੱਛਿਆ ਵੀ ਤੂੰ ਜਿਉਂਦੀ ਹੈ ਜਾਂ ਮਰ ਗਈ। ਸੋ ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਇਹ ਬਾਈ ਜੀ ਹੈ ਜੱਗਾ ਬਾਈ। ਜੱਗੇ ਬਾਈ, ਸਤਿ ਸ਼੍ਰੀ ਅਕਾਲ ਜੀ।
ਠੀਕ ਆ।
ਹਾਂ ਬਾਈ, ਕੈਮਰਾਮੈਨ ਨੂੰ ਬੇਨਤੀ ਹੈ ਵੀ ਜਿਹੜੀ ਆਪਣੀ ਅੱਜ ਦੀ ਬਾਈ ਇਹ ਵੀਡੀਓ ਹੈ ਥੋੜੀ ਜੀ, ਇਹਨੂੰ ਆਪਾਂ ਵਧੀਆ ਤਰੀਕੇ ਨਾਲ ਬਣਾਵਾਂਗੇ। ਜੱਗੇ ਬਾਈ, ਕੀ ਹਾਲਾਤ ਹੋਏ ਇਹ ਮਾਤਾ, ਹੁਣ ਮਾਤਾ ਦੇ ਆਪਾਂ ਹਾਲਾਤ ਦੇਖ ਰਹੇ ਹਾਂ। ਪਹਿਲਾਂ ਤਾਂ ਇਹ ਦੱਸੋ ਵੀ ਜਿਹੜੀ ਇਹਨਾਂ ਦੇ ਕੋਲ ਇੱਕ ਫੋਟੋ ਹੈ, ਅਸੀਂ ਹਮੇਸ਼ਾ ਇਹ ਚੀਜ਼ ਸੁਣਨ ਦੇ ਵਿੱਚ ਆਈ ਹੈ ਵੀ ਕਿਉਂਕਿ ਅਸੀਂ ਕਈ ਬੰਦਿਆਂ ਤੋਂ ਪਤਾ ਲੱਗਿਆ ਵੀ ਉੱਥੇ ਇੱਕ ਬਜ਼ੁਰਗ ਔਰਤ ਰਹਿ ਰਹੇ ਹੈ, ਪਰ ਉਹ ਬਜ਼ੁਰਗ ਲੱਗ ਰਹੇ ਹੈ ਤੇ ਉਹਨਾਂ ਦੀ ਉਨੀ ਉਮਰ ਹੈ ਨਹੀਂ। ਸੱਚ ਹੈ ਬਾਈ ਜੀ?
ਹਾਂ ਬਈ, ਸੱਚ ਹੈ ਬਈ। ਮੈਂ ਨਾ ਤੈਨੂੰ ਸਾਰੀ ਗੱਲ ਦੱਸਦਾ।
ਹੂੰ।
ਮੈਂ ਨਾ ਸਾਰਾ 10-12 ਸਾਲਾਂ ਦਾ ਹੁੰਦਾ ਸੀਗਾ ਜਦੋਂ ਮੇਰਾ ਬਾਪ ਪਹਿਲਾਂ ਇਹਨਾਂ ਦੇ ਸੀਰ ਕਰਦਾ ਹੁੰਦਾ ਸੀ ਚਾਚੀ ਕੇ।
ਹੂੰ। ਜੀ ਜੀ ਬਾਈ।
ਚਾਚਾ ਤੇ ਚਾਚੀ ਮੇਰੇ ਬਾਪ ਨੂੰ ਕਦੇ ਸੀਰੀ ਦਾ ਅਹਿਸਾਸ ਨਹੀਂ ਹੋਣ ਦਿੰਦੇ ਤੇ ਵੀ ਤੂੰ ਸਾਡਾ ਸੀਰੀ ਆ।
ਮੈਂ ਆਪਣੇ ਵਾਂਗੂ ਸਮਝਦੇ ਸੀ ਉਹ।
ਹਾਂ, ਮੇਰੇ ਬਾਪ ਤੋਂ ਬਾਅਦ ਬਈ ਚਾਚੀ ਹੋਰਾਂ ਨੇ ਮੈਨੂੰ ਸਾਂਭਿਆ।
ਜੀ।
ਤੇ ਆ ਜਿਹੜੇ ਚਾਚੀ ਫੋਟੋ ਲਈ ਬੈਠੀ ਆ, ਇਹ ਦੋਏ ਬਈ ਚਾਚੀ ਦੇ ਮੁੰਡੇ ਨੇ।
ਜੀ। ਸੋ ਦੋਸਤੋ, ਜਿਹੜੀ ਇਹ ਬਾਈ ਜੱਗਾ ਹੈ, ਮਤਲਬ ਇਹ ਨੇ ਜਿਹੜੀ ਮਾਤਾ ਜੀ ਹੈ, ਇਹਨਾਂ ਨੂੰ ਉਹਦੀ ਮਾਂ ਦਾ ਦਰਜਾ ਦਿੱਤਾ ਹੋਇਆ ਤੇ ਮਾਂ ਵਾਂਗੂ ਉਹਨਾਂ ਨੂੰ ਰੱਖਦਾ ਤੇ ਮਾਂ ਵਾਂਗੂ ਉਹਨਾਂ ਦੀ ਸੇਵਾ ਕਰਦਾ ਹੈ। ਇਹ ਜਿਹੜੇ ਦੋ ਬਈ ਬੱਚੇ ਹੈ, ਇਹਨਾਂ ਦੀ ਉਮਰ ਬਾਈ ਇੰਨੀ ਹੈ ਕਿ ਮਤਲਬ ਹੁਣ ਜਵਾਨ ਹੋ ਚੁੱਕੇ ਹੈ?
ਨਹੀਂ ਬਈ, ਹੁਣ ਤਾਂ ਜਵਾਨ ਹੋ ਗਏ, ਬਹੁਤ ਚਿਰ ਹੋ ਗਿਆ ਗਿਆਂ ਨੂੰ।
ਅੱਛਾ। ਜੀ।
ਉਧਰੇ ਜਾ ਕੇ ਵਿਆਹ ਵੂਹ ਕਰਾ ਲਏ।
ਹੂੰ।
ਇਹਨਾਂ ਦਾ ਘਰ ਵੀ ਹੁੰਦਾ ਸੀ ਬਾਈ, ਪਰਲੀ ਫਿਰਨੀ ਤੇ ਕੋਠੀ ਹੁੰਦੀ ਸੀ ਬਹੁਤ ਤਕੜੀ, ਪਿੰਡ ਦੇ ਪੂਰੇ ਰਸੂਖ ਵਾਲੇ ਜੱਟ ਵੱਜਦੇ ਤੇ ਇਹ।
ਅੱਛਾ ਅੱਛਾ। ਜੀ।
ਪਰ ਬਈ ਜਵਾਕਾਂ ਦੀ ਘਿਲਾਉਣੀ ਹਰਕਤ ਦੇਖ ਲੈ, ਆ ਵਿਚਾਰੀ ਬੁੱਢੀ ਮਾਂ ਨੂੰ ਆਪਦੀ ਨੂੰ ਛੱਡ ਕੇ ਨਾ ਕੈਨੇਡਾ ਵਗ ਗਏ, ਉੱਥੇ ਜਾ ਕੇ ਵਿਆਹ ਕਰਾ ਲਿਆ, ਜਵਾਕ ਜੱਲੇ ਹੋ ਗਏ, ਪਰ ਡਾਲਰਾਂ ਦੇ ਮੋਹ 'ਚ ਉਹਦਾ ਕਹਿਣਾ ਆਪਦੀ ਮਾਂ ਨੂੰ ਭੁੱਲ ਗਏ।
ਹੂੰ। ਹੂੰ। ਸੋ ਬਈ ਬਾਈ ਦੀ ਗੱਲ ਕਹਿਣ ਦਾ ਮਤਲਬ ਹੈ ਵੀ ਡਾਲਰਾਂ ਦੇ ਮੋਹ ਨੇ ਮਾਂ ਨਾਲੋਂ ਆਪਣੇ ਬੱਚਿਆਂ ਨੂੰ ਤੋੜਤਾ ਤੇ ਉੱਥੇ ਜਾ ਕੇ ਉਹਨਾਂ ਨੇ ਵਿਆਹ ਕਰਵਾ ਲਿਆ। ਇਹ ਬਾਈ ਸੱਚ ਹੈ? ਪਤਾ ਲੱਗਿਆ ਵੀ ਉਹ ਵਿਆਹ ਕਰਵਾ ਲਿਆ ਜਾਂ ਮਤਲਬ?
ਹਾਂ ਹਾਂ ਬਈ, ਉਹ ਪਿੰਡ ਦੇ ਗੁਆਂਢੀ ਮੁੰਡੇ ਗਏ ਹੋਏ ਨੇ, ਕਹਿੰਦੇ ਉੱਥੇ ਮਿਲਦੇ ਨੇ ਤੇ ਆਪਦਾ ਵਧੀਆ ਵਿਆਹ ਕਰਾ ਰੱਖਿਆ, ਚੰਗੀਆਂ ਗੱਡੀਆਂ ਲੈ ਰੱਖੀਆਂ ਨੇ।
ਅੱਛਾ ਜੀ। ਜੀ।
ਜਿਹੜਾ ਇਹਨਾਂ ਦਾ ਜੱਦੀ ਘਰ ਤੀ, ਜਿਹੜਾ ਚਾਚੇ ਨੇ ਲਾਲਾ, ਚਾਚੀ ਦੇ ਘਰ ਵਾਲੇ ਨੇ ਆਪਦੀ ਮਿਹਨਤ ਹਲ ਚਲਾ ਚਲਾ ਕੇ, ਬਲਦਾਂ ਨਾਲ ਹਲ ਵਾਹ ਵਾਹ ਕੇ ਜਿਹੜਾ ਘਰ ਬਣਾਇਆ ਤੀ, ਉਹ ਮੁੰਡਾ ਨਾ ਬਈ ਘਰ ਵੀ ਵੇਚਤਾ ਉਹਨੇ।
ਹੂੰ। ਹਾਂ। ਹੂੰ ਹੂੰ ਹੂੰ। ਹਾਂ।
ਅੱਜ ਚਾਚੀ ਆ ਕੁੱਲੀ 'ਚ ਬੈਠੀ ਆ।
ਲਓ ਜੀ, ਦੇਖੋ ਬਾਈ, ਆ ਤੁਸੀਂ ਸਾਰਾ ਹਾਲਾਤ ਦਿਖਾ ਰਹੇ ਹੋ, ਇੱਕ ਪਸ਼ੂਆਂ ਵਾਲਾ ਜਿਹੜਾ ਮਤਲਬ ਦਿਖਾ ਸਕਦੇ ਆ ਕਮਰਾ ਇੱਕ। ਤੇ ਇਹ ਜਿਹੜੀ ਸਾਡੇ ਭੈਣ ਜੀ ਹੈ, ਇਹਨਾਂ ਨੂੰ ਇਹਨਾਂ ਦੇ ਬੱਚਿਆਂ ਨੇ ਘਰੋਂ ਕੱਢਤਾ। ਜਿਹੜੀ ਇਹਨਾਂ ਦੀ ਜ਼ਮੀਨ ਸੀ ਉਹ ਜ਼ਮੀਨ ਵੀ ਵੇਚ ਚੁੱਕੇ ਹੈ ਤੇ ਬਾਈ ਫਿਰ ਟਾਈਮ ਪਾਸ ਕਿਵੇਂ ਹੁੰਦਾ ਮਾਤਾ ਦਾ?
ਬਈ ਟਾਈਮ ਪਾਸ ਕੀ ਹੁੰਦਾ, ਜਿੰਨਾ ਚਿਰ ਤਾਂ ਚਾਚੀ ਕੰਮ ਧੰਦਾ ਕਰਦੀ ਦੀ ਵਿਚਾਰੀ, ਓਨਾ ਚਿਰ ਤਾਂ ਇਹਨੇ ਪੂਰਾ ਮੁੜਕਾ ਬਹਾਇਆ, ਆਪਦਾ ਹੱਡ ਤੋੜਵੀਂ ਮਿਹਨਤ ਕਰੀ ਐ, ਸਾਰਾ ਘਰ ਦਾ ਗੋਹੇ ਕੂੜੇ ਦਾ ਸਾਰਾ ਕਰਦੀ ਹੁੰਦੀ ਸੀ ਚਾਚੀ।
ਹੂੰ ਹੂੰ ਹੂੰ
ਪਰ ਮੇਰੇ ਬਾਪ ਮਰਨ ਤੋਂ ਬਾਅਦ ਚਾਚੀ ਤੇ ਚਾਚੇ ਨੇ ਮੈਨੂੰ ਕਦੇ ਸੀਰੀ ਹੋਣ ਦਾ ਅਹਿਸਾਸ ਮੈਨੂੰ ਵੀ ਨਹੀਂ ਹੋਣ ਦਿੱਤਾ, ਆਪਦੇ ਜਵਾਕਾਂ ਵਾਂਗੂ ਮੈਨੂੰ ਪਾਲਿਆ। ਪਹਿਲਾਂ ਬਈ ਮੈਨੂੰ ਇਹ ਪੈਸੇ ਦਿੰਦੇ ਹੁੰਦੇ ਤੇ ਕੰਮ ਕਰੇ ਦੀ ਤਨਖਾਹ ਦਿੰਦੇ ਹੁੰਦੇ ਤੇ, ਪਰ ਜਦੋਂ ਦੇ ਮੁੰਡਿਆਂ ਨੇ ਆਹ ਕਰਤੂਤ ਖਿਲਾਰਤੀ, ਘਰ ਵੇਚ ਬੂਚ ਕੇ ਉਧਰ ਲੰਘ ਗਏ।
ਹੂੰ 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 ਜੀ।
ਫਿਰ ਹੁਣ ਨਾ ਚਾਚੀ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਚਾਚੀ ਤੁਹਾਡਾ ਮੈਨੇ ਨੂਣ ਪਾਣੀ ਖਾਧਾ, ਮੇਰਾ ਬਾਪ ਵੀ ਤੁਹਾਡੇ ਸੀਰ ਕਰਦਾ ਕਰਦਾ ਮਰ ਗਿਆ, ਸੋਨੂੰ ਚਾਚੀ ਮੈਂ ਸਾਂਭੂ ਆ, ਭਾਵੇਂ ਮੇਰਾ ਕੁਛ ਵੀ ਵਿਕ ਜੇ।
ਹੂੰ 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 ਸੋ ਬਾਈ ਇੱਕ ਗੱਲ ਹੋਰ ਵੀ ਹੈ ਜਿਹੜੀ ਇਹ ਬਾਈ ਜੀ ਤੋਂ ਆਪਾਂ ਪੁੱਛਾਂਗੇ, ਕਿਉਂਕਿ ਸਾਡੇ ਕੋਲ ਜਿਹੜੀ ਇਹ ਨਿਊਜ਼ ਲਾਉਣ ਤੋਂ ਪਹਿਲਾਂ ਅਸੀਂ ਇਹਨਾਂ ਕੋਲੇ ਆਏ ਹਾਂ, ਸਾਨੂੰ ਕਿਸੇ ਵੀਰ ਨੇ ਦੱਸਿਆ ਵੀ ਪਹਿਲਾਂ ਬਾਈ ਜੋ ਇਹਨਾਂ ਕੋਲੇ ਜ਼ਮੀਨ ਸੀ, ਇਹਨਾਂ ਦੀ ਖੇਤੀ ਕਰਦੇ ਸੀ, ਇਹਨਾਂ ਦੇ ਸੀਰ ਲੱਗੇ ਸੀ, ਇਹ ਇਹਨਾਂ ਨੂੰ ਪੈਸੇ ਵੀ ਦਿੰਦੇ ਸੀ। ਪਰ ਜਿਹੜੀ ਹੁਣ ਇਹ ਬਾਈ ਇਹਨਾਂ ਨੇ ਜ਼ਮੀਨ ਵੇਚਤੀ ਨਾ ਮੁੰਡਿਆਂ ਨੇ, ਇਹ ਜਿਹੜਾ ਬਾਈ ਹੈ ਲੋਕਾਂ ਦੀ ਦਿਹਾੜੀ ਕਰਕੇ ਆਉਂਦਾ ਤੇ ਉੱਥੋਂ ਜਿਹੜੀ ਕਮਾਈ ਹੁੰਦੀ ਹੈ ਉਹ ਮਾਤਾ ਦੀ ਦੇਖਭਾਲ ਕਰਦਾ, ਉਹਨਾਂ ਨੂੰ ਦਵਾਈ ਦਾ ਖਰਚਾ ਇਹ ਚੱਕਦਾ। ਇਹ ਸੱਚ ਹੈ ਵੀਰੇ?
ਹਾਂਜੀ ਬਾਈ ਇਹ ਸੱਚ ਹੈ।
ਜੀ। ਮਤਲਬ ਬਾਈ ਤੁਸੀਂ ਅੱਛਾ ਜੀ,
5-700 ਰੁਪਈਆ ਦਿਹਾੜੀ ਲਿਆਉਂਦੇ ਆ, ਉਹ ਚੋਂ 200-400 ਦੀ ਤਾਂ ਮਾਤਾ ਦੀ ਚਾਚੀ ਦੀ ਦਵਾਈ ਆ ਜਾਂਦੀ ਆ, ਬਾਕੀ ਆਟਾ ਊਟਾ ਚੌਲ ਚੂਲ ਬਣਾ ਲੈਣੇ ਆ।
ਠੀਕ ਹੈ ਜੀ, ਠੀਕ ਹੈ ਜੀ, ਹੂੰ
ਮੈਂ ਆਪੇ ਬਣਾਉਣਾ ਕਿਉਂਕਿ ਚਾਚੀ ਦਾ ਬਈ ਹੁਣ ਮੰਜੇ ਦੀ ਬਹਿ ਗਈ।
ਠੀਕ ਹੈ ਜੀ। ਹੁਣ ਵੀ ਮਾਤਾ ਨਾਲ ਗੱਲਬਾਤ ਕਰਾਂਗੇ। ਬਾਈ ਕੈਮਰਾਮੈਨ ਨੂੰ ਬੇਨਤੀ ਹੈ ਵੀ ਮਾਤਾ ਤੇ ਥੋੜ੍ਹਾ ਜਿਹਾ ਕੈਮਰਾ ਫੋਕਸ ਕੀਤਾ ਜਾਵੇ। ਸਾਨੂੰ ਜੀ ਇਹ ਦੱਸੋ, ਜਿਹੜੇ ਬੱਚੇ ਹੈ ਇਹਨਾਂ ਨੂੰ ਤੁਸੀਂ ਹੁਣ ਤੁਹਾਨੂੰ ਕਦੇ ਇਹਨਾਂ ਦਾ ਫੋਨ ਆਇਆ ਜਾਂ ਫੋਨ ਨਹੀਂ ਆਇਆ ਕਦੇ ਵੀ ਜੀ?
ਬੇ ਪੁੱਤ, ਕਹਿੰਦੇ ਹੁੰਦੇ ਆ ਮਾਂ ਤਾਂ ਇਕੱਲੀ ਜੰਮਣ ਵਾਲੀ ਨੂੰ ਨਹੀਂ ਕਹਿੰਦੇ, ਪਾਲਣ ਵਾਲੀ ਨੂੰ ਵੀ ਕਹਿੰਦੇ ਆ।
ਜੀ। ਹੂੰ
ਹੁਣ 9 ਮਹੀਨੇ ਢਿੱਡ 'ਚ ਵੀ ਰੱਖੇ, ਪਾਲੇ ਵੀ, ਪਰ ਉਹਨਾਂ ਨੇ ਮੁੱਲ ਨਹੀਂ ਜਾਣਿਆ ਆਪਦੀ ਮਾਂ ਦੇ ਪਿਆਰ ਦਾ।
ਹੂੰ ਹੂੰ ਜੀ।
ਬੇ ਉਹ ਤਾਂ ਭੁੱਲ ਗਏ ਜਾ ਕੇ।
ਸੋ ਬਾਈ ਇਹ ਬੱਚੇ ਆ ਜੀ, ਇਹ ਬੱਚਿਆਂ ਦੀ ਇਹਨਾਂ ਦੀ ਮਤਲਬ ਬਚਪਨ ਦੀ ਫੋਟੋ ਕਹਿ ਸਕਦੇ ਆ। ਹੁਣ ਇਹਨਾਂ ਨੂੰ ਵਿਆਹੇ ਗਏ
ਹੁਣ ਤਾਂ ਪੁੱਤ ਵਿਆਹੇ ਗਏ, ਵਿਆਹੇ ਗਏ।
ਤੇ ਮਤਲਬ ਤੁਸੀਂ ਇਹਨਾਂ ਦਾ ਕੋਈ ਕਸੂਰ, ਇਹਨਾਂ ਦਾ ਬੱਚਿਆਂ ਦਾ ਕਸੂਰ ਮੰਨਦੇ ਹੋ ਜਾਂ ਤੁਹਾਡਾ ਕਸੂਰ ਹੈ ਜੀ?
ਬੇਕਸੂਰ ਭਾਈ ਮੇਰਾ ਹੀ ਆ, ਸਾਰਾ ਘਰ ਬਾਰ ਲਾਤਾ,
ਤੇਰਾ ਕਸੂਰ ਨਹੀਂ ਚਾਚੀ, ਇਹਦਾ ਮਾੜੀ ਕਿਸਮਤ ਦਾ ਕਸੂਰ ਆ।
ਸਾਰਾ ਕੁਛ ਲਾਤਾ, ਜ਼ਮੀਨ ਵੇਚ ਕੇ ਲਾਤੀ।
ਕਿੰਨੇ ਪੈਸੇ ਲਾ ਕੇ ਤੁਸੀਂ ਬੱਚਿਆਂ ਨੂੰ ਬਾਹਰ ਭੇਜਿਆ ਜੀ? ਕਿ ਇਹਨਾਂ ਨੂੰ ਕੁੜੀਆਂ ਲੈ ਕੇ ਗਈਆਂ ਬਾਹਰ?
25-25 ਲੱਖ ਰੁਪਇਆ ਲੱਗਿਆ ਦੋਹਾਂ ਤੇ।
ਲਓ ਜੀ, 50 ਲੱਖ ਰੁਪਇਆ ਲਾ ਕੇ ਬਾਈ ਜੀ ਬੱਚਿਆਂ ਨੂੰ ਬਾਹਰ ਭੇਜਿਆ ਇਹਨਾਂ ਦੀ ਮਾਤਾ ਹੈ। ਤੇ 50 ਲੱਖ ਰੁਪਇਆ ਲਾਉਣ ਤੋਂ ਬਾਅਦ ਉਹਨਾਂ ਨੂੰ ਸੈੱਟ ਕੀਤਾ ਹੈ, ਉੱਥੇ PR ਹੈ, ਉੱਥੇ ਮਤਲਬ ਵਿਆਹ ਕਰਵਾ ਲਿਆ, ਚੰਗੀਆਂ ਗੱਡੀਆਂ, ਚੰਗੇ ਘਰ-ਬਾਰ, ਚੰਗੇ ਬਾਲ ਬੱਚੇ ਹੈ, ਪਰ ਉਹਨਾਂ ਨੇ ਕਦੇ ਵੀ ਇਹਨਾਂ ਨੂੰ 1 ਰੁਪਇਆ ਨਹੀਂ ਭੇਜਿਆ।
ਜਦੋਂ ਵਿਆਹ ਤੇ ਪੁੱਤ ਉਦੋਂ ਬਾਅਦ ਤਾਂ ਸਿਆਣਿਆ ਵੀ ਨਹੀਂ,
ਹੂੰ ਕਦੇ ਬਾਈ ਤੁਸੀਂ ਉਹਨਾਂ ਨੂੰ ਫੋਨ ਲਾਉਣ ਦੀ ਜਾਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਜੱਗੇ ਵੀਰੇ?
ਬਾਈ ਅਸੀਂ ਤਾਂ ਅਨਪੜ੍ਹ ਬੰਦੇ ਆ, ਕਿੱਥੋਂ ਫੋਨ ਲਾਵਾਂਗੇ?
ਹੂੰ
ਜਦੋਂ ਇਹ ਤੇ ਪੈਸੇ ਲਾ ਕੇ ਜਦੋਂ ਇਹ ਬਾਹਰ ਭੇਜੇ ਤੇ ਨਾ, ਚਾਚਾ ਆਪਦੀ ਜ਼ਮੀਨ ਕਣੀ ਕਿਸੇ ਨੂੰ ਦੇਖਣ ਨਹੀਂ ਦਿੰਦਾ ਤੀ, ਪਰ ਇਹਨਾਂ ਨੇ ਨਾ ਬਾਹਰ ਜਾਣ ਦੀ ਜਿੱਦ ਫੜੀ ਰੱਖੀ, ਅਸੀਂ ਬਾਹਰ ਜਾਣਾ, ਅਸੀਂ ਬਾਹਰ ਜਾਣਾ।
ਹੂੰ ਹੂੰ
ਚਾਚੀ ਨੇ ਚਾਚੇ ਨਾਲ ਲੜ ਕੇ 2 ਕਿੱਲੇ ਜ਼ਮੀਨ ਦੇ ਵੇਚੇ ਬਾਈ ਉਹ ਟਾਈਮ 'ਚ।
ਹੂੰ
2 ਕਿੱਲੇ ਜ਼ਮੀਨ ਦੇ ਵੇਚ ਕੇ ਇਹਨਾਂ ਨੂੰ ਬਾਹਰ ਭੇਜਿਆ। ਕਹਿੰਦੇ ਪਾਪੇ ਆਪਾਂ ਕਹਿੰਦੇ ਜਦੋਂ ਅਸੀਂ ਬਾਹਰ ਵਗ ਗਏ ਉੱਥੇ ਡਾਲਰ ਕਮਾਵਾਂਗੇ, ਜ਼ਮੀਨ ਛਡਾ ਲਾਂਗੇ।
ਹੂੰ
ਜਦੋਂ ਬਾਈ ਇਹਨਾਂ ਨੇ ਜਾ ਕੇ ਕੋਈ ਚਬਾਨੀ ਨਹੀਂ ਭੇਜੀ, ਫੋਨ ਕਰਨਾ ਵੀ ਛੱਡਤਾ, ਦੇਖਭਾਲ ਕਰਨੀ ਵੀ ਛੱਡਤੀ।
ਹੂੰ ਹੂੰ ਹੂੰ
ਇਹਨਾਂ ਦਾ ਬਾਪ ਨਾ ਬਾਈ, ਯਾਨੀ ਕਿ ਮੇਰਾ ਚਾਚਾ, ਚਾਚੀ ਦੇ ਘਰ ਵਾਲਾ, ਇਸੇ ਗਮ 'ਚ ਮਰ ਗਿਆ ਵੀ ਮੇਰੀ ਜ਼ਮੀਨ ਵਿਕ ਗਈ।
ਹੂੰ। ਕੋਈ ਤੁਹਾਡੇ ਚਾਚੀ ਦੇ ਕੋਈ ਕੁੜੀ ਹੋਵੇ ਜਾਂ ਮਤਲਬ ਉਹਨਾਂ ਕੋਲੇ ਦੁੱਖ ਸੁੱਖ ਸਾਂਝਾ ਕਰ ਸਕਣ, ਉਹਨਾਂ ਕੋਲੇ ਜਾ ਸਕਣ ਕੋਈ?
ਨਾ ਬਾਈ, ਇਕੱਲੇ ਦੋ ਮੁੰਡੇ ਤੇ।
ਵੇ ਪੁੱਤ, ਕਸੂਰ ਮੇਰਾ ਹੀ ਹੈ, ਇਹਨੂੰ ਵੀ ਜਵਾਕ ਨੂੰ ਕੀ ਪਤਾ। ਉਹਨਾਂ ਟਾਈਮਾਂ 'ਚ ਕਿਹੜਾ ਅਕਲ ਸੀ, ਸੱਸ ਮਗਰ ਲੱਗ ਕੇ ਧੀ ਸੀਗੀ ਢਿੱਡ 'ਚ ਮਰਾਤੀ।
ਲਓ ਜੀ, ਇਹਦੇ ਵਿੱਚ ਬਾਈ ਇਹ ਖੁਦ ਮੰਨਿਆ ਵੀ ਮੈਥੋਂ ਬਹੁਤ
ਜੇ ਅੱਜ ਹੁੰਦੀ ਉਹਦੇ ਕੋਲੇ ਦੁੱਖ ਸੁੱਖ ਤਾਂ ਕਰ ਲੈਂਦੀ।
ਹਾਂ। ਸੋ ਚਲੋ ਮਾਤਾ ਕੋਈ ਨਹੀਂ, ਮਨ ਨਾ ਹੌਲਾ ਕਰੋ ਜੀ, ਬਹੁਤ ਇਹ ਦੁੱਖ ਦੀ ਗੱਲ ਹੈ ਬਾਈ, ਕਿਉਂਕਿ ਉਹਨਾਂ ਨੇ ਆਪ ਮੰਨਿਆ ਵੀ ਜਿਹੜੀ ਮੇਰੇ ਧੀ ਸੀ ਉਹਦਾ ਮਤਲਬ ਮੈਂ ਮਤਲਬ ਉਹਨੂੰ ਦੁਨੀਆ ਦੇਖਣ ਤੋਂ ਪਹਿਲਾਂ ਉਹਨੂੰ ਖਤਮ ਕਰਤਾ। ਸੋ ਜੇ ਅੱਜ ਇਹਦੀ ਧੀ ਹੁੰਦੀ ਤਾਂ ਉਹਨਾਂ ਕੋਲੇ ਜਾਂਦੀ ਤੇ ਇਹ ਜਿਹੜਾ ਸਾਡਾ ਭਰਾ ਹੈ ਜੱਗਾ, ਤੇ ਇਹਨਾਂ ਦੀ ਵੀ ਮਤਲਬ ਲੋੜ ਨਹੀਂ ਪੈਣੀ ਸੀ, ਕਿਉਂਕਿ ਉਹ ਆਪਦੇ ਧੀ ਕੋਲੇ ਜਾਂਦੀ, ਉਹਦੇ ਖੇੜੇ 'ਚ ਰਹਿੰਦੀ, ਉਹਦਾ ਦੁੱਖ ਸੁੱਖ ਸੁਣਦੀ ਤੇ ਉਹਨੂੰ ਦੁੱਖ ਸੁੱਖ ਸੁਣਾਉਂਦੀ। ਸੋ ਬਾਈ ਇਹ ਤਾਂ ਪੰਜਾਬ ਦੇ ਹਾਲਾਤ ਹੈ। ਜੱਗੇ ਬਾਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ? ਚਲੋ ਮਤਲਬ ਅਨਪੜ੍ਹ ਤਾਂ ਜ਼ਰੂਰ ਹੈ, ਤੁਸੀਂ ਮੰਨਦੇ ਹੋ ਵੀ ਮੈਂ ਅਨਪੜ੍ਹ ਹਾਂ, ਘੱਟ ਪੜ੍ਹਿਆ, ਜਿਹੜੇ ਆਪਣੀ ਜਨਰੇਸ਼ਨ ਨੂੰ ਬਾਈ ਬਾਹਰ ਭੇਜ ਰਹੇ ਹੈ ਹਨਾ, ਤੁਹਾਡੇ ਬੱਚੇ ਹੈ, ਤੁਸੀਂ ਮੰਨਦੇ ਹੋ ਚੀਜ਼ ਨੂੰ ਵੀ ਬਾਹਰ ਭੇਜਿਆ ਜਾਂ ਨਾ ਭੇਜੋ ਬੱਚਿਆਂ ਨੂੰ?
ਬੇ
ਬਈ ਮੈਂ ਤਾਂ ਜਿਹੜਾ ਕੁਛ ਦੇਖਿਆ, ਇਹ ਦੇਖ ਕੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਗਾ ਵੀ ਜਿਹਦਾ ਉਰੇ ਸਰਦਾ ਵਰਦਾ ਉਹ ਆਪਦੇ ਜਵਾਕਾਂ ਨੂੰ ਬਾਹਰ ਨਾ ਭੇਜੋ, ਕਿਉਂਕਿ ਦਿਹਾੜੀਆਂ ਹੀ ਕਰਨੀਆਂ ਨੇ, ਉਰੇ ਕਰ ਲਓ ਭਾਵੇਂ ਉੱਥੇ ਕਰ ਲਓ।
ਹੂੰ ਹੂੰ ਹੂੰ
ਆਪਣੇ ਜਵਾਕ ਉਰੇ ਕੰਮ ਕਰਨ ਤੋਂ ਸ਼ਰਮ ਮੰਨਦੇ ਨੇ, ਉੱਥੇ ਜਾ ਕੇ ਸਭ ਕੰਮ ਕਰਦੇ ਨੇ।
ਹੂੰ। ਹਾਂਜੀ ਮਤਲਬ ਤੁਸੀਂ ਵੀ ਦੱਸੋ ਕੁਛ।
ਤਾਂ ਗੱਲ ਇਹ ਹੈ, ਹੁਣ ਇਹ ਕਿਹੜਾ ਢਿੱਡੋਂ ਜੰਮਿਆ ਸੀ, ਸਾਂਭਿਆ ਤਾਂ ਇਹਨੇ ਆ ਮੈਨੂੰ।
ਹੂੰ ਹੂੰ
ਬਾਹਰ ਜਾ ਕੇ ਤਾਂ ਲੋਕ ਮੂੰਹ ਤੋੜ ਹੋ ਜਾਂਦੇ ਆ, ਲਹੂ ਚਿੱਟਾ ਹੋ ਜਾਂਦਾ ਲੋਕਾਂ ਦਾ।
ਹੂੰ।
ਆਪਦੇ ਧੀ ਪੁੱਤ ਆਪਦੇ ਨਹੀਂ ਰਹਿੰਦੇ। ਵੇ ਕਦੇ ਦਵਾਈ ਵਾਸਤੇ ਰੁਪਈਆ ਵੀ ਨਹੀਂ ਭੇਜਿਆ।
ਮਤਲਬ ਜਿਵੇਂ ਹੁਣ ਤੁਹਾਡੇ ਕੋਲ ਚਲੋ ਜਿੰਨਾ ਕਿ ਉਹ ਹੁੰਦਾ ਹੈ ਕਰਦਾ ਹੈ ਵਿਚਾਰਾ ਹਨਾ, ਅੱਗੇ ਪਿੱਛੇ ਭੱਜਦਾ ਹੈ, ਤੁਹਾਡੀ ਕੇਅਰ ਕਰਦਾ ਹੈ, ਤੁਹਾਡੀ ਦੇਖਭਾਲ ਕਰਦਾ ਹੈ, ਤੁਹਾਨੂੰ ਪਾਣੀ ਦਿੰਦਾ ਟਾਈਮ ਤੇ, ਤੁਹਾਡੀ ਜੋ ਵੀ ਹੈ ਆਹ ਕਰਦਾ ਆਪਣਾ। ਕਦੇ ਇਹੋ ਜਿਹਾ ਟਾਈਮ ਆਇਆ ਹੋਵੇ ਤੁਸੀਂ ਕਿਸੇ ਗੁਆਂਢੀ ਨੂੰ ਕਿਹਾ ਹੋਵੇ ਵੀ ਪੁੱਤ ਮੈਨੂੰ ਦਵਾਈ ਦਵਾ ਲਿਆ, ਜਾਂ ਉਹਦਾ ਅੱਗੋਂ ਕੀ ਰਿਐਕਸ਼ਨ ਸੀ, ਕੀ ਜਵਾਬ ਸੀ ਤੁਹਾਨੂੰ?
ਵੇ ਗਵਾਂਢੀ ਵੀ ਭਾਈ ਚੰਗੇ ਸੀ, ਹੁਣ ਤੱਕ ਵਿਚਾਰੇ ਕਰਦੇ ਸੀ, ਜਦੋਂ ਇਹ ਨਿਆਣਾ ਕੰਮ ਤੇ ਵਗ ਜਾਂਦਾ, ਪਿੱਛੇ ਕੌਣ ਹੁੰਦਾ?
ਹੂੰ
ਆ ਵੀਰੇ ਦੀ ਬਹੂ ਵਿਚਾਰੀ ਸਾਂਭਦੀ ਰਹੀ ਆ, ਪਰ ਭਾਈ ਕੌਣ ਕਿਸੇ ਦਾ ਕਰਦਾ ਗੂੰ ਦਾ?
ਹੂੰ ਹੂੰ
ਜਿੰਨਾ ਚਿਰ ਤੁਰਦੀ ਫਿਰਦੀ ਸੀ ਅਗਲਾ ਕਰ ਦਿੰਦਾ ਸੀ, ਹੁਣ ਪੁੱਤ ਕੋਈ ਨਹੀਂ ਪੁੱਛਦਾ, ਹੁਣ ਨਹੀਂ ਸਿਆਣਦਾ ਕੋਈ।
ਕੋਈ ਨਾ ਚਾਚੀ, ਤੂੰ ਮਨ ਹੌਲਾ ਨਾ ਕਰ ਆਪਦਾ।
ਸੋ ਬਾਈ ਤੁਸੀਂ,
ਤੇਰਾ ਪੁੱਤ ਉਹ ਵਗ ਗਿਆ ਨਾ, ਮੈਂ ਤਾਂ ਤੇਰਾ ਪੁੱਤ ਹੈਗਾ।
ਹਾਂ
ਕੋਈ ਨਾ, ਤੂੰ ਸੋਚ ਨਾ ਕਰ, ਆਪਾਂ ਸਾਰਾ ਕੁਝ ਲੋਟ ਕਰ ਲਾਂਗੇ।
ਹਾਂ ਬਾਈ, ਇਹ ਜਿਹੜਾ ਭਰਾ ਹੈ ਜੱਗਾ, ਇਹ ਇੱਕ ਬਾਈ ਉਹਨਾਂ ਦੇ ਇਹਨਾਂ ਦੇ ਜਿਹੜੇ ਮੁੰਡੇ ਆ ਬਾਹਰ ਗਏ, ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਹੈ। ਮਤਲਬ ਜੇ ਪੇਟੋਂ ਨਹੀਂ ਜੰਮਿਆ, ਖੂਨ ਨਹੀਂ, ਤਾਂ ਮਤਲਬ ਉਹਨਾਂ ਨਾਲੋਂ ਵੱਧ ਇਹਨਾਂ ਦੀ ਦੇਖਭਾਲ ਕਰ ਰਿਹਾ ਜੀ, ਠੀਕ ਹੈ। ਤੇ ਸੋ ਬਾਈ ਕਦੇ ਸੰਸਥਾ ਨਾਲ ਗੱਲ ਕਰਨ ਦੀ ਜਾਂ ਸਮਾਜ ਸੇਵੀ ਜਿਹੜੇ ਭਰਾ ਉਹਨਾਂ ਨਾਲ ਕੋਈ ਗੱਲਬਾਤ ਕਰਨ ਦਾ ਤੁਸੀਂ ਕਦੇ ਮਨ ਬਣਾਇਆ ਹੋਵੇ ਵੀ ਯਾਰ ਉਹਨਾਂ ਨੂੰ ਕਹੀਏ ਵੀ ਸਾਨੂੰ ਕੋਈ ਦੋ ਕਮਰੇ ਪਾ ਦਿਓ?
ਨਾ ਨਾ ਬਈ, ਮੇਰੀ ਗੱਲ ਸੁਣ ਲੈ, ਜਿਨ੍ਹਾਂ ਦੇ ਕੋਈ ਅੱਗੇ ਪਿੱਛੇ ਨਹੀਂ ਹੁੰਦਾ ਨਾ, ਸੰਸਥਾ ਵਾਲਿਆਂ ਨੂੰ ਫੋਨ ਕਰਦਾ ਤਾਂ ਬੰਦਾ ਤਾਂ ਸੋਹਣਾ ਲੱਗਦਾ।
ਹੂੰ ਹਾਂ,
ਰੱਬ ਨੇ ਚਾਚੀ ਦੇ ਪੁੱਤ ਦੇ ਨਾ ਦੋ ਹੱਥ ਬਖਸ਼ੇ ਨੇ, ਅਸੀਂ ਕਿਰਤ ਕਰਕੇ ਖਾ ਲਾਂਗੇ ਬਾਈ।
ਕਿਆ ਬਾਤ ਹੈ, ਕਿਆ ਬਾਤ ਹੈ ਬਾਈ। ਹਾਂ,
ਬੇ ਪੁੱਤ,
ਮੈਂ ਜਿੰਨਾ ਚਿਰ ਹੈਗਾ ਚਾਚੀ ਨੂੰ ਭੁੱਖੀ ਨਹੀਂ ਮਰਨ ਦਿੰਦਾ। ਮੇਰੇ ਮਾਂ-ਬਾਪ ਤਾਂ ਬਾਈ ਛੋਟੇ ਹੁੰਦੇ ਨੂੰ ਮੈਨੂੰ ਛੱਡ ਕੇ ਵਗ ਗਏ ਤੇ ਹੁਣ ਤਾਂ ਇਹੀ ਮੇਰੀ ਮਾਂ ਹੈ, ਇਹੀ ਮੇਰਾ ਬਾਪ ਹੈ, ਇਹਦੇ ਵਾਸਤੇ ਹੀ ਜਿਉਣਾ।
ਕਿਆ ਹੂੰ ਲਓ ਜੀ,
ਬੇ ਪੁੱਤ, ਮੈਂ ਤਾਂ ਇਹੋ ਜਿਹੇ ਧੀਆਂ ਪੁੱਤਾਂ ਨੂੰ ਲਾਹਨਤਾਂ ਪਾਉਂਦੀ ਹਾਂ ਜਿਹੜੇ ਢਿੱਡੋਂ ਜੰਮੇ ਵੀ ਹੁੰਦੇ ਆ, ਮੁੜ ਕੇ ਸਿਆਣਦੇ ਵੀ ਨਹੀਂ ਆਪਦੇ ਮਾਂ ਪਿਓ ਨੂੰ। ਇਹਦੇ ਨਾਲ ਤਾਂ ਸੱਤ ਬਗਾਨੇ ਚੰਗੇ ਆ, ਜਿਹੜੇ ਸਾਂਭਦੇ ਤਾਂ ਹੈਗੇ ਆ, ਦੁੱਖ ਸੁੱਖ ਤਾਂ ਪੁੱਛਦੇ ਆ। ਕੀ ਕਰਾਉਣੇ ਇਹੋ ਜਿਹੇ ਮਾਂ ਪਿਓ ਨੇ ਡਾਲਰ, ਕੀ ਕਰਾਉਣਾ?
ਬਿਲਕੁਲ ਜੀ। ਸੋ ਬਾਈ ਇਹ ਜਿਹੜੇ ਰਿਸ਼ਤੇ ਹੈ, ਇਹ ਰਿਸ਼ਤੇ ਧੁਰ ਤੋਂ ਬਣ ਕੇ ਆਉਂਦੇ ਆ। ਇਹ ਜਿਹੜੇ ਆਪਾਂ ਕਹਿੰਦੇ ਆ ਨੀਲੀ ਛਤਰੀ ਵਾਲਾ, ਉਹੀ ਰਿਸ਼ਤੇ ਬਣਾ ਕੇ ਭੇਜਦਾ। ਦੇਖੋ ਜੀ, ਇਹ ਨਿੱਕੇ ਹੁੰਦੇ ਨੇ ਇਹਦੇ ਮਾਂ ਪਿਓ ਮਰ ਗਏ ਸੀ, ਇਹਨਾਂ ਨੂੰ ਪਾਲਿਆ ਸੀ ਭੈਣ ਜੀ ਨੇ, ਤੇ ਇਹਨਾਂ ਦੇ ਦੋ ਬੱਚੇ ਸੀ। ਇਹਨਾਂ ਨੂੰ ਆਇਆ ਸੀਗਾ ਵੀ ਚਲੋ ਬਾਹਰ ਜਾਣਗੇ, ਮੈਨੂੰ ਬਾਹਰ ਲੈ ਕੇ ਜਾਣਗੇ, ਚੰਗਾ ਮੈਨੂੰ ਮਤਲਬ ਐਂ ਹੋ ਜਾਊਗਾ ਵੀ ਮੇਰੇ ਬੱਚੇ ਬਾਹਰ ਗਏ ਆ ਤੇ ਮੇਰੀ ਜ਼ਿੰਦਗੀ ਬਣ ਜੂ। ਸੋ ਉਹਨਾਂ ਦੇ ਹੁੰਦੇ ਸੁੰਦਿਆਂ ਨੇ ਇਹਨਾਂ ਨੂੰ ਛੱਡਤਾ, ਇਹਨਾਂ ਦੇ ਵਿਚਾਰੇ ਦੇ ਨਿੱਕੇ ਹੁੰਦੇ ਦੇ ਮਾਂ ਪਿਓ ਚਲੇ ਗਏ। ਤੇ ਹੁਣ ਇਹ ਬਾਈ ਤੁਸੀਂ ਦੇਖੋ ਵੀ ਰਿਸ਼ਤਾ ਕਿੱਥੇ ਆ ਕੇ ਕਿਵੇਂ ਨਿਭਾ ਰਹੇ ਆ। ਇਹਨਾਂ ਨੂੰ ਆਪਣੇ ਪੁੱਤਾਂ ਵਾਂਗੂ ਪਾਲਿਆ, ਜਿਨ੍ਹਾਂ ਨੂੰ ਪਾਲਿਆ ਉਹਨਾਂ ਨੇ ਇਹਨਾਂ ਦੀ ਬੱਤੀ ਨਹੀਂ ਬਾਹੀ, ਜਿਹੜਾ ਆਪਣਾ ਖੂਨ ਨਹੀਂ ਸੀ ਉਹ ਮਤਲਬ ਕੰਮ ਆ ਰਿਹਾ। ਤੇ ਜਿਹੜੇ ਇਹਨਾਂ ਦੇ ਮਾਂ ਹੈ, ਮਾਂ ਨੇ ਆਪਦੇ ਫਰਜ਼ ਪੂਰੇ ਕੀਤੇ ਤੇ ਪੁੱਤ ਆਪਦੇ ਫਰਜ਼ ਪੂਰੇ ਕਰ ਰਿਹਾ। ਇੱਕ ਇਹ ਉਹਨਾਂ ਦੇ ਬੰਦਿਆਂ ਦੇ ਮੂੰਹ ਦੇ ਚਪੇੜ ਹੈ ਬਾਈ ਜੀ, ਜਿਹੜੇ ਲੋਕ ਜਾਤੀਵਾਦ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਧਰਮਾਂ ਨੂੰ। ਮਤਲਬ ਇਹ ਤਾਂ ਯਾਰ ਮਜ਼੍ਹਬੀ ਸਿੱਖਾਂ ਦਾ ਮੁੰਡਾ ਹੈ, ਹਨਾ ਬਾਈ?
ਬਾਈ ਤੈਨੂੰ ਮੈਂ ਗੱਲ ਦੱਸਾਂ, ਜਿਹੜਾ ਜੱਟ ਤੇ ਸੀਰੀ ਦਾ ਰਿਸ਼ਤਾ ਨਾ, ਕਹਿੰਦੇ ਇਹ 9 ਮਾਸ ਦਾ ਰਿਸ਼ਤਾ ਹੁੰਦਾ, ਜੇ ਤਾਂ ਬੰਦਾ ਇਹਨੂੰ ਸਮਝਣ ਵਾਲਾ ਹੋਵੇ।
ਹਾਂਜੀ ਜੀ ਜੀ ਬਾਈ,
ਜਿਹੜਾ ਫੋਕੀ ਵਡਿਆਈ 'ਚ, ਫੋਕੀ ਟੌਰ 'ਚ ਆਪਦੇ ਆਪ ਨੂੰ ਮੈਂ ਫਲਾਣਾ, ਮੈਂ ਧਮਕਾ, ਸੀਰੀ ਬਿਨਾਂ ਜੱਟ ਨਹੀਂ, ਜੱਟ ਬਿਨਾਂ ਸੀਰੀ ਨਹੀਂ।
ਜੀ, ਹੂੰ
ਜੇ ਦੋਇਆਂ ਦਾ ਮੋਹ ਪਿਆਰ ਬਣਿਆ ਰਹੂ ਨਾ ਬਈ, ਤਾਂ ਘਰ ਚੱਲਦਾ ਹੁੰਦਾ। ਹੁਣ ਦੇਖ ਲੈ, ਸੀਰੀ ਅਗਲਾ ਆਪਦਾ ਕੰਮ ਕਰਦਾ, ਕਿਰਤ ਕਰਦਾ, ਦਿਨ ਰਾਤ ਕੰਮ ਕਰਦਾ ਖੇਤ, ਵੀ ਮੇਰੇ ਮਾਲਕ ਦੇ ਵਾਧਾ ਹੋਵੇ।
ਹੂੰ।
ਜੇ ਉਹਦੇ ਵਾਧਾ ਹੋਊਗਾ ਫੇਰ ਇਹ ਆਪਣੇ ਘਰੇ ਬਈ ਦਾਣੇ ਆਣਗੇ।
ਜੱਗੇ ਬਾਈ, ਜਿਹੜਾ ਘਰ ਵਿੱਚ ਆ ਉਹ ਪਿੰਡ ਦੇ ਵਿੱਚ ਹੀ ਵੇਚਿਆ ਕਿ ਕਿਸੇ ਬਾਹਰਲੇ ਬੰਦੇ ਨੂੰ ਵੇਚਦਾ ਜੀ?
ਨਾ ਨਾ ਬਈ, ਆਪਣੇ ਪਿੰਡ ਦੀ ਨੇ, ਪਰ ਆਏ ਬਾਹਰੋਂ ਹੋਏ ਨੇ।
ਅੱਛਾ ਜੀ, ਅੱਛਾ, ਆਏ ਬਾਹਰੋਂ ਹੈ ਜੀ,
ਪਿੰਡ ਦੇ ਬਈ ਕਹਿੰਦੇ ਕਹਾਉਂਦੇ ਸਰਦਾਰਾਂ 'ਚ ਚਾਚੀ ਹੋਰਾਂ ਦਾ ਨਾਂ ਤੀ।
ਠੀਕ ਹੈ ਜੀ।
ਆ ਮੁੰਡਿਆਂ ਕਰਕੇ ਨਾ, ਮਾੜੀ ਔਲਾਦ ਕਰਕੇ ਅੱਜ ਚਾਚੀ ਨੂੰ ਇਹੋ ਜਿਹੇ ਦੁੱਖਾਂ ਨੇ ਘੇਰ ਲਿਆ, ਇਹੋ ਜਿਹੀਆਂ ਬਿਮਾਰੀਆਂ ਨੇ ਘੇਰ ਲਿਆ। ਚਾਚਾ ਇਹਨਾਂ ਦੇ ਫਿਕਰਾਂ 'ਚ ਮਰ ਗਿਆ। ਜਿਹੜੇ ਕਹਿੰਦੇ ਬਾਪੂ ਤੇਰਾ ਕਦੇ ਗੱਡੀ 'ਚੋਂ ਪੈਰ ਥੱਲੇ ਨਹੀਂ ਉਤਰਨ ਦਿੰਦੇ, ਬੇਬੇ ਤੈਨੂੰ ਮੈਂ ਕਾਂਟੇ ਕਰਵਾ ਕੇ ਦਊਂਗਾ, ਮੇਰੇ ਸਾਹਮਣੇ ਆ ਗੱਲਾਂ ਕਰਦੇ ਤੇ, ਪਰ ਲਾਸਟ ਤੇ ਆ ਕੇ ਨਾ ਬਾਈ ਚਾਚੀ ਦੀਆਂ ਬਾਲੀਆਂ ਵੀ ਵੇਚ ਕੇ ਖਾ ਗਏ।
ਹੂੰ। ਲਓ ਜੀ ਬਾਈ ਜੀ, ਬਹੁਤ ਦੁੱਖ ਦੀ ਗੱਲ ਹੈ ਵੀ ਜਿਹੜੀ ਮਾਂ ਨੂੰ ਕਾਂਟੇ ਬਣਾਉਣ ਦੀਆਂ ਗੱਲਾਂ ਕਰਦੇ ਸੀ, ਉਹ ਮਾਂ ਦੇ ਪੁੱਤ ਕਾਂਟੇ ਵੇਚ ਕੇ ਵੀ ਖਾ ਗਏ। ਠੀਕ ਹੈ, ਇਦੋਂ ਜ਼ਿਆਦਾ ਮੈਂ ਨਹੀਂ ਕਹਿੰਦਾ ਵੀ ਗਿਰਿਆ ਕੋਈ ਹੋ ਸਕਦਾ। ਠੀਕ ਹੈ, ਪਹਿਲੀ ਗੱਲ ਤਾਂ ਜਿਹੜਾ ਪੰਜਾਬ ਹੈ ਉਹ ਨਸ਼ਿਆਂ ਨੇ ਖਾ ਲਿਆ ਜੀ। ਜਿਹੜਾ ਪੰਜਾਬ ਦਾ ਆਪਣੇ ਨੌਜਵਾਨ ਰਹਿ ਗਏ ਉਹ ਬਾਹਰ ਜਾ ਰਹੇ ਹੈ। ਜੱਗੇ ਬਾਈ, ਕੀ ਹਾਲਾਤ ਹੋਣਗੇ ਜਿਵੇਂ ਆਪਣੇ ਪੰਜਾਬੀ ਬਾਹਰ ਜਾ ਰਹੇ ਹੈ ਜੀ, ਬਈਏ ਯੂਪੀ ਵਾਲੇ, ਬਿਹਾਰ ਵਾਲੇ ਆਪਣੇ ਪੰਜਾਬ ਤੇ ਕਬਜ਼ਾ ਕਰ ਰਹੇ ਆ ਬਾਈ, ਪੰਜਾਬੀ ਕੰਮ ਕਰਨ ਤੋਂ ਸ਼ਰਮ ਮੰਨਦੇ ਇੱਥੇ।
ਹਾਲਾਤ ਤਾਂ ਬਾਈ ਉਹੀ ਹੋਣਗੇ, ਕਹਿੰਦੇ ਮਾੜੀ ਹੋਊ ਕੰਮ ਤਾਂ। ਹੁਣ ਮੇਰੀ ਗੱਲ ਸੁਣ ਲਾ, ਜੇ ਬਾਹਰ ਜਾਂਦੇ ਨੇ, ਉਰੇ ਜ਼ਮੀਨ ਵੇਚ ਕੇ ਜਾਂਦੇ ਨੇ, ਬਾਹਰ ਜਾ ਕੇ ਦਿਹਾੜੀ ਕਰਨੀ ਪੈਂਦੀ ਹੈ।
ਹੂੰ ਹੂੰ
ਹੁਣ ਤੂੰ ਮੈਨੂੰ ਐਂ ਦੱਸ ਬਈ, ਆਹ ਦੋ ਜਵਾਕ ਤੇ ਚਾਚੀ ਦੇ, ਚਾਚੀ ਤੇ ਚਾਚੇ ਨੇ ਆਪਦੇ ਮੋਹ ਪਿਆਰ ਨਾਲ ਲਾਡ ਚ ਪਾਲੇ, ਕਦੇ ਇਹਨਾਂ ਨੂੰ ਕੱਖਾਂ ਕੁੱਖਾਂ ਦੇ ਜਾਂ ਲਵੇ ਨੇੜੇ ਨਹੀਂ ਲੱਗਣ ਦੇ, ਨਾ ਪੁੱਤ ਤੁਸੀਂ ਲਿਬੜ ਜਾਓਗੇ।
ਹੂੰ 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 ਹੂੰ।
ਬਾਲਾ ਮੋਹ ਪਿਆਰ ਵੀ ਜਵਾਕਾਂ ਨੂੰ ਬਈ ਤੰਗੇ ਕਰਦਾ ਹੈਗਾ।
ਹਾਂ, ਤੰਗ ਕਰਦਾ ਜੀ, ਤੰਗ ਕਰਦਾ ਬਾਈ।
ਲਾਡ ਪਿਆਰ ਚ ਪਾਲੇ ਹੋਏ ਤੇ ਜਿਹੜੀ ਕੋਈ ਚੀਜ਼ ਇਹਨਾਂ ਨੇ ਮੂੰਹੋਂ ਮੰਗ ਲਈ, ਚਾਚਾ ਨਾ ਪਹਿਲੇ ਬੋਲ ਲਿਆ ਕੇ ਮੂਹਰੇ ਧਰ ਦਿੰਦਾ ਵੀ ਨਾ ਮੇਰੇ ਜਵਾਕ ਨੇ ਮੰਗ ਲਈ, ਪਰ ਬਾਹਲੇ ਲਾਡ ਪਿਆਰ ਕਰਕੇ ਚਾਚੇ ਨੇ ਕਦੇ ਜਵਾਬ ਹੀ ਨਹੀਂ ਦਿੱਤਾ। ਫਿਰ ਜਿੱਦ ਫੜ ਲਈ ਬਾਹਰ ਜਾਣਾ ਬਾਹਰ ਜਾਣਾ, ਤੇ ਆਹ ਹਾਲਾਤ ਬਾਈ ਤੁਹਾਡੇ ਸਾਹਮਣੇ ਨੇ।
ਬਹੁਤ ਹਾਲਾਤ ਬਾਈ ਮਾੜੇ ਐ। ਤੇ ਮਤਲਬ ਜਿਹੜਾ ਇਹ ਪਸ਼ੂਆਂ ਵਾਲੇ 'ਚ ਹੀ ਰਹਿ ਰਹੇ ਐ। ਕੋਈ ਬਾਈ ਆਪਣੇ ਪਸ਼ੂ ਤੇ ਲਾਇਆ ਕਿ ਮਤਲਬ ਪਸ਼ੂ ਡੰਗਰ ਕੇ ਮਤਲਬ ਬਾਈ ਟਾਈਮ ਪਾਸ ਹੀ ਹੈ, ਦਿਹਾੜੀਆਂ ਕਰਦੇ ਇਕੱਲੀਆਂ?
ਨਾ ਬਾਈ, ਪਿੱਛੇ ਇੱਕ ਬੈੜੀ ਲਈ ਤੀ, ਉਹ ਵੀ ਬਿਮਾਰ ਜੀ ਹੋ ਗਈ ਤੀ।
ਅੱਛਾ ਜੀ। ਮਤਲਬ ਬਾਈ ਹੁਣ ਤੁਹਾਨੂੰ ਲੱਗਦਾ ਕੋਈ ਆਸ ਦੀ ਕਿਰਨ ਹੈਗੀ ਵੀ ਵਾਪਸ ਆਉਣਗੇ ਜਾਂ ਨਹੀਂ? ਕਿੰਨੇ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ?
ਨਹੀਂ ਆਉਂਦੇ ਪੁੱਤ, ਨਹੀਂ ਆਉਂਦੇ ਪੁੱਤ, ਬਹੂਆਂ ਮਗਰ ਲੱਗ ਗਏ ਉਹ ਤਾਂ।
ਨਹੀਂ ਹੁੰਦੀ ਜੀ। ਲਓ ਜੀ।
ਜੇ ਤਾਂ ਬਾਈ ਉਹਨਾਂ ਦੇ ਖੂਨ 'ਚ ਹੋਇਆ ਨਾ ਅਸਲ ਆਪਦੇ ਮਾਂ-ਬਾਪ ਵਾਸਤੇ ਤਾਂ ਆ ਜਾਣਗੇ।
ਹੂੰ
ਸ਼ਾਇਦ ਆ ਤੁਹਾਡੀ ਵੀਡੀਓ ਦੇਖ ਕੇ ਉਹਨਾਂ ਦੀ ਅੰਦਰਲੀ ਜ਼ਮੀਰ ਜਾਗ ਜੇ
ਬੇ ਪੁੱਤ ਜਿਹੜੇ
ਹੂੰ।
ਵੀ ਮੇਰੇ ਮਾਂ-ਬਾਪ, ਮੇਰਾ ਬਾਪ ਮੇਰੇ ਫਿਕਰਾਂ 'ਚ ਮਰ ਗਿਆ, ਮੇਰੀ ਮਾਂ ਮੰਜੇ ਤੇ ਬੈਠੀ ਆ।
ਨਹੀਂ ਆਉਂਦੇ ਪੁੱਤ, ਬੇ ਪੁੱਤ ਨਹੀਂ ਆਉਂਦੇ। ਜੇ ਉਹਨਾਂ ਨੇ ਆਉਣਾ ਹੁੰਦਾ ਉਦੋਂ ਆਉਂਦੇ ਜਿੱਦੇ ਉਹਨਾਂ ਦਾ ਪਿਓ ਮੁੱਕਿਆ ਸੀ।
ਹਾਂ, ਬਹੁਤ। ਹਾਂ, ਵੇਖੋ ਜੀ, ਉਹ ਆਪਦੇ ਮਾਂ, ਜਿਹੜਾ ਮਾਂ ਦੇ ਤਾਂ ਆਉਣੇ ਕੀ ਉਹਨਾਂ ਨੇ, ਉਹ ਉਹਦੇ ਪਿਓ ਮੁੱਕੇ ਤੇ ਵੀ ਨਹੀਂ ਆਏ।
ਜ਼ਮੀਨ ਵੀ ਵੇਚਤੀ, ਫੋਨ ਵੀ ਨਹੀਂ ਕੀਤਾ।
ਫੋਨ ਵੀ ਨਹੀਂ ਕਰਿਆ ਬਾਈ ਜੀ।
ਸੋ ਅਸੀਂ ਬੇਨਤੀ ਕਰਦੇ ਹਾਂ, ਜੇ ਉਹਨਾਂ ਦੀ ਇਹ ਵੀਡੀਓ ਦੇਖ ਕੇ ਕੋਈ ਉਹਨਾਂ ਦਾ ਮਨ ਪਿਘਲਦਾ ਹੈ ਤੇ ਜ਼ਰੂਰ ਗੇੜਾ ਮਾਰੋ, ਕਿਉਂਕਿ ਤੁਹਾਨੂੰ ਅਸੀਂ ਆਹ ਘਰ ਦੇ ਹਾਲਾਤ ਦਿਖਾਤੇ। ਮਾਤਾ, ਤੁਸੀਂ ਦੇਖਿਓ ਮਾੜਾ ਕੈਮਰਾ ਕਰੋ ਬਾਈ ਨਾ, ਆਹ ਘਰ ਦੇ ਬਾਈ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਤੁਹਾਨੂੰ ਅਸੀਂ ਸਾਰਾ ਘਰ ਦਿਖਾਵਾਂਗੇ। ਇਹ ਇੱਥੇ ਜਿਹੜੇ ਪਸ਼ੂ ਡੰਗਰ ਸੀਗੇ ਨਾ ਤਾਂ ਬਾਈ ਇੱਥੇ ਪਸ਼ੂ ਡੰਗਰ ਹੈ ਹੁਣ, ਆਹ ਦੇਖੋ ਜੀ, ਠੀਕ ਹੈ। ਸੋ ਜਿਹੜਾ ਘਰ ਹੈ ਇਹ ਉਜਾੜ ਬਣ ਚੁੱਕਿਆ, ਕੋਈ ਇੱਥੇ ਰਹਿ ਨਹੀਂ ਰਿਹਾ, ਦੋ ਜਾਣੇ ਹੈ ਜਾਂ ਮਾਤਾ ਹੈ ਜਾਂ ਸੀਰੀ ਹੈ। ਸੋ ਕਹਿੰਦੇ ਆ ਬੰਦਿਆਂ ਨਾਲ ਹੀ ਘਰ ਸੁੰਦੇ ਆ ਬਾਈ, ਤੇ ਆਹ ਮਾਤਾ ਦੀ ਪੇਟੀ ਹੈ ਬਾਹਰ। ਸੋ ਬਾਈ ਇੰਨੀ ਕੁ ਬੇਨਤੀ ਹੈ ਵੀ ਜੇ ਉਹ ਬੱਚੇ ਸਾਡੀ ਵੀਡੀਓ ਨੂੰ ਦੇਖਦੇ ਆ, ਜ਼ਰੂਰ ਆਪਣੇ ਪ੍ਰਦੇਸਾਂ ਦਾ ਐ ਸੋਚਣਾ ਵੀ ਅਸੀਂ ਇਹਦੀ ਮਾਂ ਨੂੰ ਮਿਲਣਾ ਹੈ। ਮਾਂ ਨੇ ਸਾਨੂੰ 9 ਮਹੀਨੇ ਪੇਟ 'ਚ ਰੱਖਿਆ, ਸਾਨੂੰ ਪਾਲਿਆ ਪਲੋਸਿਆ, ਦੁਨੀਆ ਦਿਖਾਈ ਹੈ, ਪੜ੍ਹਾਇਆ ਲਿਖਾਇਆ ਹੈ। ਜੇ ਅੱਜ ਉਹ ਕੈਨੇਡਾ ਦੇ ਵਿੱਚ ਬੈਠੇ ਹੈ, ਕਿਸੇ ਵੀ ਤਰ੍ਹਾਂ ਦੇ ਵਸਨੀਕ ਹੈ, ਤਾਂ ਉਹ ਉਹਨਾਂ ਦੇ ਕਰਕੇ ਹੀ ਉੱਥੇ ਪੀਆਰ ਹੈ ਤੇ ਉੱਥੇ ਕੈਨੇਡਾ 'ਚ ਬੈਠੇ ਹੈ। ਸੋ ਬਾਈ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਬੱਚੇ ਆਪਣੀ ਮਾਂ ਨੂੰ ਮਿਲ ਸਕਣ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ, ਸਤਿ ਸ੍ਰੀ ਅਕਾਲ ਜੀ।